ਬਾਈ ਕਿਹੜੀ ਡੀਸੀ ਬਾਈ ਕਿਹੜੀ ਡਰੈਸ ਪਾ ਕੇ ਜਾਇਆ ਕਰਦੇ ਨੇ?
ਨਿੱਕਰਾਂ ਕਾਲੇ ਰੰਗ ਦੀ।
ਲੈ।
ਉਹ ਕਹਿੰਦੀ ਕਿ
ਨਿੱਕਰਾਂ ਪਾ ਕੇ ਜਾਇਆ ਕਰਦੇ ਨੇ ਪੂਰੀ।
ਜਦ ਅੰਦਰ ਰਹੇ ਆ ਤੈਨੂੰ ਪਤਾ ਹੈ
ਪੈਂਟਾਂ ਦੀ ਹੈਗੀ ਆ।
ਪੈਂਟਾਂ
ਹੈਗੀ ਨੇ ਪੈਂਟਾਂ ਵੀ।
ਹਾਂ ਹਾਂ
ਵੀ ਨਿੱਕਰੇ ਪਾ ਦਿੰਦੇ ਤੇ ਮੈਨੂੰ ਕੁਛ ਨਹੀਂ ਕਹਿੰਦੀ ਸੀ
ਜਿਹੜੀ ਅੰਗਰੇਜ਼ਾਂ ਅੰਗਰੇਜ਼ ਪਾਏ
ਯਾਰ ਜਦ ਕਿਆ ਹੁੰਦਾ ਤਾਂ ਯਾਰ ਇਹਦੇ ਥੈਲਿਆਂ ਦੇ ਝੋਲੇ ਹੁੰਦੇ ਤੇ।
ਉਹ ਥੋੜੀ
ਕਰਦੇ ਤੇ ਉਹ
ਬਸ ਫਿਰ।
ਜਦ ਕਿਹੜੇ ਦੂਏ ਹੁੰਦੇ ਤੇ।
ਪੁਲਿਸ
ਤੁਹਾਡੇ ਟਾਈਮ 'ਚ ਹੈਗੇ ਥੈਲੇ ਢੋਲ
ਥੈਲੇ ਵਾਲੇ ਚੱਲਦੇ ਤੇ ਦੂਆ ਹੁਣ ਹੁਣ ਤੈਨੂੰ ਪਤਾ ਕਿ ਜਦ ਇੰਨਾ ਹੋਣ ਨਹੀਂ ਤਾਂ ਹੁੰਦਾ ਹੈਗਾ
ਹਾਂ ਹਾਂ ਥੈਲੇ ਵਾਲੇ।
ਤਰੱਕੀ
ਇਹਦੀ ਪੂਰੀ ਤੁਹਾਡੀ ਨੇਤਰ ਬੀਬੀ ਸੂਹੇ ਕਰਦੀ ਜਿੱਪ ਲਾ ਕੇ ਨਾ।
ਚਲੋ ਭਾਈ ਥੈਲੇ ਵਾਲੇ ਝੋਲਾ ਉਹ ਚੱਕ ਚਲ। ਹਾਂ।
ਲਓ ਜੀ ਬਾਈ ਭੂਈ ਭੂਰੀ ਬਾਈ ਦੇ ਘਰ ਕਨੀ ਗੇੜਾ ਮਾਰਨ ਆਏ ਆ। ਇੱਧਰ ਮੈਨੂੰ ਮੀਂਹ ਘੱਟ ਲੱਗਦਾ ਪੂਰੀ।
ਨਾ ਇੱਧਰ ਪਏ ਨਹੀਂ ਆਇਆ ਇੱਧਰ ਅਸੀਂ ਪੱਲੜ ਵਾ ਹੋਇਆ ਤਾ ਨਾ।
ਕੋ ਉਧਰ ਨੂੰ ਭੇਜਤਾ ਸਾਰਾ।
ਉਧਰਲੇ ਪਾਸੇ ਨੇ ਭੇਜਤਾ ਉੱਧਰ ਏਰੀਆ 'ਚ ਕਹਿੰਦੇ ਘੱਟ ਮੀਂਹ ਪੈਂਦਾ। ਇੱਧਰ ਅਸੀਂ ਪੱਲੜ ਪਾਤਾ ਵੀ।
ਪੂਰੇ ਉਦਾਂ ਹੁਣ ਦੇਖ ਲੈ ਵੀ ਦੂਰ ਦੂਰ ਤੱਕ ਦੇਖਣ ਲੱਗ ਗਿਆ ਸਾਫ਼ ਹੋ ਗਿਆ ਮੌਸਮ।
ਸਾਫ਼ ਹੋ ਗਿਆ ਯਾਰ ਧੁੰਦ ਝੁੰਦ ਜਾਂ ਚੱਕ ਹੋ ਗਿਆ।
ਦੇਖ ਲਓ ਬਾਈ ਐਨ ਸਾਫ਼ ਦੱਸਿਆ ਪਿਆ ਕਹੀ ਦੇਣਾ ਬਾਈ ਬਚਾਓ ਰੱਖੋ ਆਪਣਾ।
ਹੂੰ ਬਾਕੀ ਕੋਈ ਪਤਾ ਨਹੀਂ
ਪੂਰੇ ਡੰਗਰਾਂ ਨੂੰ ਔਖਾ ਹੋ ਜਾਂਦਾ ਨਾ ਹੋਰ ਤਾਂ ਕੁਛ ਨਹੀਂ।
ਡੰਗਰਾਂ ਦਾ ਹੋ ਜਾਣਾ ਔਖਾ।
ਇਹੋ ਜਿਹੇ ਕੱਖ ਵੀ ਵੱਢਣੇ ਔਖੇ ਗਿੱਲਾ ਖੇਤ।
ਕੱਖ ਹੂੰ ਪੂਰਾ।
ਪੈਰ ਕੱਢਦਾ। ਕਤੂੜੀਏ ਚੱਲੂ ਹੁਣ।
ਪੂਰਾ ਮੀਂਹ ਪਿਆ।
ਹਾਂ।
ਮੈਂ ਕੱਲ ਵੱਢ ਲਿਆਂਦੇ ਟੜਵਾ
ਹਾਂ। ਪੂਰੀ ਬਾਈ ਖੇਤਾਂ 'ਚ ਗੇੜਾ ਮਾਰ ਕੇ ਆਇਆ ਕਹਿੰਦਾ ਜਿੰਨਾ ਪਾਣੀ ਲਾਉਣ ਦੀ ਲੋੜ ਹੁੰਦੀ ਓਨਾ ਪੈ ਲਿਆ।
ਉਨਾ ਪੈ ਲਿਆ। ਜਿਨ੍ਹਾਂ ਨੇ ਲਾਇਆ ਵਾ ਉਹਨਾਂ ਦੇ ਪੰਜ ਪੰਜ ਛੇ ਚਾਰ ਚਾਰ ਉਂਗਲ ਖੜਾ ਉਹ ਉਹਦੇ ਖੇਤਾਂ 'ਚ ਉਹ ਕਾਲੇ ਨੇ
ਚੰਗਾ ਹੋ ਗਿਆ। ਹੂੰ ਜਿਹਨੇ ਪੰਜ ਚਾਰ ਦਿਨ ਦੇ ਵਿੱਚ ਲਾਇਆ ਜਿਹਨੇ ਲੇਟ ਲਾਇਆ ਉਹਨੂੰ ਕੋਈ ਚੱਕਰ ਨਹੀਂ।
ਲਾਇਆ। ਉਹਨੂੰ ਤਾਂ ਕੋਈ ਚੱਕਰ ਨਹੀਂ ਹੈਗਾ। ਜਿਹਨੇ ਹੁਣ 15 15 ਦਿਨ ਪਹਿਲਾਂ ਦਾ ਲਾਇਆ ਉਹ ਤਾਂ ਪੀਲੇ ਪਾਣੀ ਥੱਲੇ।
ਹਾਂ ਪੀ ਲੈ। ਬਾਕੀ ਬਾਈ ਜਿਹੜੇ ਨੀਵੀਆਂ ਜਗ੍ਹਾ ਹੁਣ ਉੱਥੇ ਪਾਣੀ ਖੜ ਗਿਆ ਜਿੱਕਣਾ ਦੇਖੋ ਕੰਧ ਲਾਗ ਸੜਕਾਂ ਪਰ ਭੂਰੀ ਦੇ ਵੀ ਉਰੇ ਬੂਟਿਆਂ ਨੂੰ ਪਾਣੀ ਲੱਗ ਗਿਆ। ਪੂਰੀ ਉਹ ਟੇਢੇ ਹੋ ਗਏ ਯਾਰ ਵਿੱਚ ਸਿੱਧੇ ਕਰਨੇ ਪੈਣੇ ਤੁਹਾਨੂੰ।
ਉਹ ਤਾਂ ਕਰਦਾ ਨਹੀਂ ਉਹਦਾ ਕੁਛ ਨਹੀਂ ਹੈਗਾ ਰੱਸੀ ਬੰਨ੍ਹਣੀ ਵਜਾ ਤੇ ਡੰਡਾ ਜਿਹਾ ਮਾਰ ਕੇ ਚੱਲ ਸੋਟਾ ਜਿਹਾ।
ਹੈਂ? ਕਰਨੇ ਪੈਣੇ ਨਾ ਇੱਕ ਵਾਰ ਲੋਟ।
ਇਹ ਤਾਂ ਕਰਨੇ ਪੈਣੇ ਆ।
ਹੂੰ।
ਹਵਾ ਨੇ ਵੀ ਹਾਲਾਤ ਕੁਛ ਪਾਣੀ ਨਾ ਪੈਂਦਾ ਨਾ ਇੱਕ ਵਾਰ ਛੇਤੀ ਟੇਢੀ ਹੋ ਜਾਂਦੀ ਆ।
ਹੋ ਹੀ ਜਾਂਦੀ ਹੈ ਤਾਜ਼ਾ ਲੱਗਿਆ ਵਾ ਨਾ।
ਹੂੰ।
ਬਾਕੀ ਬਾਈ ਲੋਟੇ ਰਿਹਾ ਸਾਡੇ ਕੰਨੀ ਸਿਸਟਮ ਹੋਰ ਪਾਸੇ ਥੋੜਾ ਨੁਕਸਾਨ ਹੋਇਆ।
ਹਾਂ ਐਹਣ ਤੇ ਬਚਾਅ ਹੋ ਗਿਆ ਆਪਣੇ।
ਆਪਣੇ?
ਐਹਣ ਘੱਟ ਪਈ ਆ ਆਲੇ ਦੁਆਲੇ ਬਹੁਤ ਪੈਲੀ।
ਹੂੰ, ਚਲੋ ਮਹਾਰਾਜ ਸੁੱਖ ਰੱਖੇ ਬਾਈ ਮੈਂ ਤਾਂ ਕਹਿੰਦਾ ਕਿਤੇ ਨਾ ਪਵੇ ਕਿਉਂਕਿ ਕੰਮ ਸਿਰੇ ਜੇ ਪਰੇ ਆ ਹੁਣ।
ਹੂੰ। ਐਹਣ ਸਾਲੀ ਨੁਕਸਾਨ ਕਰੂਗੀ ਹੁਣ ਤਾਂ ਐਂ ਆ ਬੱਲ ਪੈਣੇ ਆ ਪਰ ਆ ਗਈ ਨਾ।
ਬੱਲ ਪੈਣ ਕਿ ਵੀ ਪੂਰੀ ਕਿਤੇ ਕਿਤੇ ਨਿਕਲ ਵੀ ਆਏ ਬਾਈ।
ਕਿਤੇ ਨਿਕਲ ਵੀ ਆਈ।
ਆਪਣੇ ਕੰਨੀ ਮੈਂ ਦੇਖਿਆ ਬਹੁਤ ਕਣਕਾਂ ਨਿਕਲੇ ਆ ਬੱਲਾਂ।
ਕਈਆਂ ਦੇ ਨਿਕਲ ਜਿਹਨੇ ਗੇਤੀਆਂ ਕਈਆਂ ਦੇ ਬੀਜਾਂ ਦਾ ਫ਼ਰਕ ਆ ਨਾ।
ਹੂੰ। ਬਾਕੀ ਬਾਈ ਅੱਜ ਵਾਲ ਕਟਾਉਣ ਗਏ ਤੇ ਨਾਈ ਨੇ ਪਤਾ ਨਹੀਂ ਕਿਆ ਕਰਤਾ ਦਬੜੂ ਘੁਸੜੂ ਜਿਹਾ ਪੂਰੀ ਹੱਦ।
ਲੱਗਦੇ ਨਹੀਂ ਕੱਟੇ ਜਿਹੜਾ ਕੱਟੇ ਦੇ ਹੁੰਦੇ ਨਾ ਐ ਸਾਈਡਾਂ ਮੈਨੂੰ ਐ ਵੀ ਐ ਉੱਕਣਾ ਐ ਉਹ ਦੇਖ ਲਾ।
ਦਬੜੂ ਘੁਸੜੂ ਜਿਹਾ ਕੰਮ ਕਰਤਾ।
ਦੇਖ ਲਾ। ਹੋਰ ਕੱਟੇ ਹੀ ਬਣਾ ਤਾ ਦੇਖ ਲਾ ਉਹਦਾ।
ਕੱਟਾ ਹੀ ਬਣਾਤਾ। ਚੱਲ ਕੋਈ ਨਹੀਂ ਉਹਨੇ ਡਰਾਇਰ ਜੀ ਮਾਰ ਕੇ ਆ ਖੜੀਆਂ ਕਰਤੀ ਸਾਈਡਾਂ।
ਇਹ ਬਥੇਲੇ ਨੂੰ ਕਹਤੇ ਆ ਗਈ ਹੈ ਹੈਂ?
ਇਹ ਕਹਿੰਦਾ ਬਾਰਵਾਂ ਘਰ ਜਾ ਕੇ ਨਹਾ ਕੇ ਸੈੱਟ ਹੋ ਜਾਣੀ ਆ।
ਆਹੋ ਵੀ ਨਹਾ ਕੇ ਸ਼ੈਂਪੂ ਲਾ ਕੇ ਸੱਟੇ ਨੇ ਉਹਨੂੰ ਪਤਾ ਵੀ ਗੱਲ ਟਾਲਣੀ ਨਹੀਂ ਗੱਲ ਟਾਲਤੀ ਉਹਨੇ। ਜੇ ਹੁਣ ਕਹੀ ਜਾਂਦਾ ਤੂੰ ਵੀ ਹਾਂ ਸਿੱਧੀਆਂ ਨਹੀਂ ਹੁੰਦੀਆਂ ਤਾਂ ਫਿਰ ਉਹਨੇ ਔਖਾ ਹੋ ਜਾਣਾ ਉਹਨੂੰ ਖੜਾ ਛਡਾਉਣਾ।
ਹੂੰ। ਚੱਲਦੇ ਹਾਂ ਬਾਈ ਘਰ ਨੂੰ। ਨਹਾਈਏ ਜਾ ਕੇ।
ਪਰ ਹੁਣ ਆਇਆ ਮੀਂਹ ਪਏ ਤੇ ਦੇਖ ਹਰਾ ਭਰਾ ਕਿੰਨਾ ਵਧੀਆ ਲੱਗਦਾ ਬਰਸੀਨਾ ਬਰਸੂਨਾ ਦੇ ਕਣਕਾਂ ਦੇ।
ਹਾਂ। ਪੂਰੀ ਹੁਣ ਜਿਹੜੇ ਇਹ ਚੀਜ਼ ਨੂੰ ਪਾਣੀ ਦੀ ਲੋੜ ਤੇ ਉਹਨੂੰ ਪਾਣੀ ਮਿਲ ਗਿਆ।
ਸਾਰੇ ਨੂੰ ਪਾਣੀ ਲੱਗ ਗਿਆ ਯਾਰ।
ਜਿਹੜਾ ਕੋਈ ਦਰਖਤ ਇਹੋ ਜਿਹੇ ਜਿਹਨੂੰ ਪਾਣੀ ਨਹੀਂ ਮਿਲਿਆ।
ਕੱਖ ਕੰਡਾ ਉੱਠਦਾ ਹੀ ਨਹੀਂ ਤਾਂ ਹੁਣ ਉੱਠੂਗਾ।
ਹੂੰ।
ਮੀਂਹ ਚ ਬਾਈ ਬਰਸਾਤੀ ਡੱਡੂ ਵੀ ਨਿਕਲ ਜਾਂਦੇ ਆ।
ਨਾ ਹੁਣ ਤਾਂ ਨਹੀਂ ਨਿਕਲਣਾ।
ਆਹ ਨਿਕਲਿਆ ਉਹਦੇ ਹੈਪੀ ਬਰਸਾਤੀ ਡੱਡੂ।
ਹਾਂ ਵਾਹ।
ਜਿਹੜੇ ਹੈ ਉਹਦੀ ਕੰਮ ਘਟ ਜਾਂਦਾ ਟਾਈਮ
ਇਹ ਤਾਂ ਫਿਰ ਨਿਕਲਦੇ ਨਿਕਲਦੇ ਆ।
ਉਹ ਨਿਕਲਿਆ ਬਾਈ ਹੈਪੀ।
ਇਹ ਜਨਵਰੀ ਡੱਡੂ ਆ।
ਜਨ ਜਨਵਰੀ ਚ ਡੱਡੂ ਨਿਕਲਿਆ ਕਹਿੰਦੇ ਹੈਪੀ। ਹੈਪੀ ਕਿਆ ਗੱਲ ਹੈ? ਮੀਂਹ ਪਏ ਤੇ ਨਿਕਲਦਾ ਹੁੰਦਾ ਏ।
ਖਹਿੜਾ ਛੁੱਟ ਗਿਆ ਇਹਦਾ ਵੀ।
ਬਾਈ ਖੈੜਾ ਨਹੀਂ ਛੁੱਟਿਆ ਗਾਂਹ ਸੀਜ਼ਨ ਆਉਣਾ ਇਹ ਸੀ ਗਿਣੇ ਪਏ ਵੀ ਇੰਨੇ ਲਾਉਣੇ ਨੇ ਇਹ ਯਾਰ ਆਪਣਾ ਰੋਜ਼ ਰਾਤ ਨੂੰ ਸਲਾਹ ਬਣਾਉਂਦੇ ਵੀ ਇੰਨੇ।
ਲਿਸਟ ਲਿਸਟ ਪਰ ਨਾਮ ਚੜਾਉਂਦੇ ਆ।
ਲਿਸਟ ਬਣਾਉਣ ਲਾਉਂਦੇ ਵੀ ਇੰਨੇ ਲਾ ਦੇਣੇ ਅਸੀਂ।
ਰੈਸਟ ਕਰਦੇ ਆ।
ਹਾਂ। ਤਕੜੇ ਹੁੰਦੇ ਆ ਵੀ ਗਰਮੀ ਵਾਸਤੇ ਹੈ।
ਹਲੇ ਕੀ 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 ਕਰਦੇ ਆ।
ਹੋਰ ਠੀਕ ਹੈ ਕਿਆ ਚੱਲ ਹੋਰ ਠੀਕ ਆ
ਬਾਈ ਜਵਾਕ ਕਰਦੇ ਆ ਟਾਈਮ ਹੈਪੀ ਬਾਈ ਜਵਾਕ ਕਰਦੇ ਤੰਗ ਆ ਟਾਈਮ ਹੈ। ਕਮਾਉਣੇ ਪੈਂਦੇ ਆ।
ਹੋਰ ਮੈਂ ਕਮਾ ਲਿਆ ਜੀ।
ਨਾ ਠੀਕ ਹੈ।
ਠੰਡ ਜੀ ਦਿਖਾ ਲਈ ਬਾਹਰ।
ਹਾਂ। ਹੈਪੀ ਕਿੰਨੇ ਏਸੀ ਲਾਉਣੇ ਐਤਕੀਂ? ਕੋਈ ਪਤਾ ਨਹੀਂ।
ਲਾ ਦੂੰਗੇ ਸਾਢੇ ਤਿੰਨ ਚਾਰ ਸੌ।
ਸਾਢੇ ਤਿੰਨ ਚਾਰ ਸੌ ਲਾ ਦੇਣਾ ਪੂਰੀ।
ਲੱਗ ਜਾਂਦਾ।
ਐਤਕੀਂ ਰਾਮ ਨਾਲ ਵੀ ਕਹਿੰਦਾ ਕਹਿੰਦਾ ਹੁਣ ਆਈਟੀਆਈ ਛੱਡ ਦੇਣੀ।
ਹੂੰ।
ਆਪਣਾ ਕੰਮ ਕਰਨਾ ਕਹਿੰਦਾ ਬਥੇਰਾ ਕਰਕੇ ਦੇਖ ਲਿਆ ਉੱਥੇ। ਤਨਖਾਹ ਨਹੀਂ ਵਧਾ ਰਿਹਾ ਯਾਰ ਕਹਿੰਦਾ ਕਿੰਨੇ ਸਾਲ ਹੋ ਗਏ।
ਹੁਣ ਸੂਏ ਵਾਲੇ ਨੇ ਵੀ ਤਾਂ ਲੰਬੜ ਨੇ ਆਪਣੀ ਦੁਕਾਨ ਕਰ ਲਈ।
ਹੈਪੀ ਛੱਡ ਕੇ ਫਾਇਦਾ ਉਹਨਾਂ ਨੂੰ ਜਾਂ ਗਾਉਣਾ ਹੈ।
ਹੋਰ
ਹੁਣ ਸੂਏ ਵਾਲੇ ਨੇ ਵੀ ਤਾਂ ਆਪਣੀ ਦੁਕਾਨ ਕਰ ਲਈ।
ਹਾਂ।
ਲੰਬੜ ਨੇ ਉਹ ਵੀ ਉੱਥੇ ਹੀ ਲੱਗੇ ਪਤਾ।
ਵਧੀਆ ਬਾਈ ਵਧੀਆ ਰਹੂੰਗਾ।
ਨਹੀਂ ਲੰਬੜ ਨਹੀਂ ਤਾਂ ਲੱਗਿਆ।
ਤਿੰਨ ਸਾਲ ਹੋ ਗਏ ਭਜਵਾ ਕਾ
ਹੋ ਗਿਆ ਤਿੰਨ ਸਾਲ ਦਾ।
ਤਿੰਨ ਸਾਲ ਹੋ ਗਏ। ਪੂਰੀ ਇੱਧਰ?
ਉਹਦੀ ਇਹ ਵੀ ਵਿੱਕੀ ਵਿੱਕੀ ਦੀ ਕੁੜੀ ਦੀ ਹਾਣੀ ਹੈ ਇਹ। ਇੱਕੋ ਦਿਨ ਦਾ ਜਨਮ ਹੈ ਇਹਨਾਂ ਦਾ।
ਅੱਛਾ। ਅੱਛਾ।
ਤਿੰਨ ਸਾਲ ਦਾ ਤਾਂ ਨਹੀਂ ਹੋਇਆ ਹੋਣਾ ਯਾਰ ਇਹ।
ਤੀਆ ਲੱਗ ਜਾਣਾ।
ਹਾਂ।
ਤੀਆ ਲੱਗਣਾ।
ਦੋ ਪੂਰੇ ਤੀਆ ਕੁੜੀ ਆ।
ਹੈ ਮੁੰਡਾ ਕੁੜੀ ਹੈ? ਇਹ ਵਿੱਕੀ ਦੀ ਵਿੱਕੀ ਬਾਈ ਦੀ ਕੁੜੀ ਦੇ ਹਾਣ ਦੀ ਹੈ ਹਾਂ।
ਹਾਂ ਵਿੱਕੀ ਜਿਹੜੀ ਵਿੱਕੀ
ਪੂਰੀ ਇੱਧਰ ਕਿੰਨੇ ਦਾ ਹੈ?
ਇਹ ਇਹ ਤਾਂ ਤਿੰਨ ਦਾ ਟੱਪ ਗਿਆ।
ਦੀ ਕੁੜੀ ਆ ਇਹਦਾ ਸਵੇਰ ਦਾ ਜਨਮ ਆ ਵਿੱਕੀ ਦੀ
ਹਾਂ।
ਮਹੀਨਾ ਟੱਪ ਗਿਆ ਤਿੰਨ ਤੇ 12ਵੇਂ ਮਹੀਨੇ ਦੇ 6ਵੇਂ 6 ਤਰੀਕ ਦਾ।
ਕੁੜੀ ਦਾ ਸ਼ਾਮ ਦਾ ਹੈ।
ਫਿਰ ਇਹ ਵੀ ਤਿੰਨ ਦੇ ਯਾਰ।
ਉਹ ਤਿੰਨ ਤੀਆ ਲੱਗਿਆ ਉਹਨੂੰ ਦੋ ਪੂਰੇ ਹੋਏ ਆ।
ਇਹ ਇਹ- ਇਹਦੇ ਤਿੰਨ ਪੂਰੇ ਹੋ ਗਏ।
ਇਹਦੇ
ਹਾਂ
ਇਹਦੇ ਪੂਰੇ ਹੋ ਗਏ ਤਿੰਨ।
ਤਿੰਨ ਪੂਰੇ ਹੋ ਗਏ
ਤਾਂ ਹੀ ਨਾ ਮੈਂ ਕਹਾ ਲੰਬਾ ਲੰਜਾ ਹੋ ਗਿਆ ਤਾਂ। ਚਲੋ ਇਹ ਵੀ ਫਾਇਦਾ ਹੋਇਆ ਮੀਂਹ ਦਾ।
ਹੋਰ
ਠੀਕ ਹੈ ਠੀਕ ਹੈ ਕਿ ਬਾਈ।
ਤਾਂ ਹੀ ਗਰਮੀ ਪਊ ਜਿਵੇਂ
ਤਾਂ ਹੀ ਗਰਮੀ ਬਹੁਤ ਠੰਡ ਜਾਂਦੀ ਨਹੀਂ ਤੀ ਐ ਤਾਂ ਹੀ ਮੌਸਮ ਖੁੱਲੂ।
ਸੁੱਕੀ ਠੰਡ ਤੇ ਯਾਰ।
ਸੁੱਕੀ ਠੰਡ ਮਾਰਦੀ ਆ ਹੁਣ ਸਿਸਟਮ ਠੀਕ ਆ।
ਹੁਣ ਠੀਕ ਆ ਮੌਸਮ।
ਪੂਰੀ ਹੁਣ ਡੰਗਰ ਹੁਣ ਤਾਂ ਨਹੀਂ ਬਾਹਰ ਬੰਨ੍ਹ ਹੋਣੇ ਕੱਚੇ 'ਚ।
ਨਾ ਕੱਚੇ ਚ ਨਹੀਂ ਪੱਕੇ ਚ ਕੱਢੇ ਤੇ ਮੈਂ।
ਨਾ।
ਕੱਢ ਕੇ ਰੜਕ ਰੁੜਕ ਮਾਰ ਕੇ ਸਜਾ ਕੇ ਬਾਹਰ ਖੜਾ ਤੇ ਪਾਣੀ ਪੂਣੀ ਪਿਲਾ ਕੇ।
ਲੜਾ ਰਹੇ ਨੇ ਤੇ ਮੀਂਹ ਮਾ
ਨਾ ਨਾ ਮਾਰਨਾ ਉਹਨੇ ਇਕੱਠੀਆਂ ਵੀ ਖੜੇ ਰਹਿਣਾ ਨੇ। ਜਿਹੜਾ ਝੰਡ ਵਾਲਾ ਬੈਠਾ ਹੁੰਦਾ। ਆਪਣੇ ਪਿੰਡ ਡੈਰੀ ਆ ਗਈ ਨਵੀਂ।
ਹਾਂ।
ਹਾਂ।
ਬਈ ਸਾਡੇ ਪਿੰਡ ਆ ਗਈ ਨਵੀਂ ਡੇਅਰੀ ਅਮੂਨ ਵਾਲਿਆਂ ਦੀ ਜੀਤ ਨੇ ਖੋਲੀ ਹੈ।
ਹਾਂ ਜੀਤ ਨੇ ਖੋਲੀ ਆ।
ਕਿੱਥੇ ਕਰੀਏ?
ਜੀਤ ਨੇ ਬਾਈ ਪਹਿਲਾਂ ਡੰਗਰ ਬਹੁਤ ਹੈ ਡੈਰੀ ਬਹੁਤ ਆ ਹੁਣ ਦੇਖਦੇ ਕਿਆ ਕਿਆ ਸਾਂਭਦਾ ਉਹ ਟੈਨਸ਼ਨ ਆ ਕਈ ਵੱਧ ਗਿਆ ਉਹਨੂੰ ਹੁਣ।
ਉਹ ਉੱਥੇ ਸਾਹਮਣੇ ਡੈਰੀ ਦੇ ਮੂਹਰੇ। ਟੈਨਸ਼ਨ ਆ ਗਈ।
ਕਢੂਆਈ ਬਣ ਗਿਆ ਇਹਦਾ।
ਕੜੂਆ ਹੀ ਬਣ ਗਿਆ। ਦੇਖਦੇ ਹੁਣ ਕਿਆ ਬਣਦਾ ਦੋ ਦੋ ਡੈਰੀ ਹੋ ਗਏ ਪਿੰਡ 'ਚ। ਇੱਕ ਸਰਕਾਰੀ ਇੱਕ
ਹੁਣ ਜੇ ਦੇਖਿਆ ਕਿਸੇ ਦੀ ਨਹੀਂ ਮੈਡ ਆਈ ਨਾ ਹੁਣ ਮੈਂ ਚੱਲਿਆ ਡੋਲੀ ਚੱਕ ਕੇ ਉਧਰ ਨੂੰ ਉਹ ਨਾ ਬਾਈ
ਇੱਕ ਪ੍ਰਾਈਵੇਟ।
ਦੂਈ ਡੈਰੀ 'ਚ।
ਜਾਈ ਨਾ ਤੂੰ ਜਾਈ ਨਾ ਤੂੰ।
ਹੈ ਵੀ ਹੈ ਵੀ ਕੋਲ ਕੋਲ ਜਮੀ।
ਹੁਣ ਕਹਿੰਦਾ ਦਸ ਜ਼ੀਰੋ ਅਸੀਂ ਲਾ ਦੂੰਗੇ।
ਕੰਧੇ ਟੱਪਣੀ ਆ ਕੰਧੇ
ਹਾਂ।
ਇਹਨੇ ਕਹਿਣਾ
ਟੱਪਣੀ ਆ।
ਜੀਤ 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 ਮੈਨੂੰ ਕਹਿੰਦਾ ਮੇਰੇ ਕੋ ਆ ਕੇ ਜਾਈ।
ਦਸ ਜ਼ੀਰੋ ਅਸੀਂ ਲਾ ਦੂੰਗੇ।
ਮੈਂ ਕਿਹਾ ਜੀਤ ਕੱਟਾ ਦਾ ਵੱਛੀ ਤਾਂ ਮੇਤੇ ਕਰੇ ਨਾ
ਹਾਂ।
ਤੂੰ ਦੁੱਧ ਵਾਲਾ ਖਾ ਕੇ ਦੇਖ ਠੀਕ ਹੈ
ਕਹ ਦੁੱਧ ਪੈਕਟ ਚੈੱਕ ਕਰਾ ਦੇ ਕਰ ਸਾਨੂੰ ਪਿਲਾ ਦੇ ਕਰ।
ਗੇੜਾ ਦਾ ਮਾਰਨਾ ਚਾਹੀਦਾ।
ਹੂੰ ਜਾ ਕੇ ਆਉਂਗਾ ਯਾਰ।
ਕਹਿ ਭਾਈ ਸ਼ਾਮ ਨੂੰ ਡੱਬਾ ਡੁੱਬਾ ਰੱਖ ਲਾ ਅਸੀਂ ਆ ਜਾਂਦੇ ਆ।
ਦੁੱਧ ਪਿਲਾ ਦੇ ਕਰੀ।
ਦੁੱਧ ਪਿਲਾ ਦੇ ਕਰੀ ਭਾਈ।
ਅਸੀਂ ਤਾਂ ਤੈਨੂੰ ਘੱਟ ਹੀ ਪਾ ਕੇ ਜਾਉਂਗੇ।
ਮਹਾਰਾਜ ਜੀ ਵੀਰ ਜੀ ਮੇਰੇ ਕਹਿੰਦੀ ਪਾਰਟੀ ਕਰ
ਚੰਨੇ ਬਾਈ ਪਾਰਟੀ ਹੋ ਗਈ ਤੇਰੇ ਕਹਿੰਦੀ। ਜੀਤ ਡੈਰੀ ਲਿਆ ਨਵੀਂ।
ਵਧੀਆ ਯਾਰ।
ਹਾਂ।
ਸਾਰੇ ਕਹਿੰਦੇ ਵੀ ਠੀਕ ਹੈ।
ਉਹ ਐਂ ਕਰੀ ਕਰੀ ਜੀਤ ਬਾਈ ਚੰਨੇ ਬਾਈ ਇੱਕ ਡੋਲੀ ਦੂਜੀ ਸਾਈਡ ਪਾ ਜਾਂਦੀ ਇੱਕ ਦਿਨ ਇੱਧਰ ਪਾ ਜਾਂਦੀ ਦੋਹਾਂ ਨੂੰ।
ਹਾਂਜੀ ਵੀਰ ਜੀ ਨਹੀਂ ਵੀਰੇ ਸੋ ਹਾਂ ਇੱਕ ਨੇ ਕਰਨਾ ਹੈ।
ਸਾਂਝ ਰੱਖੀ ਦੋਹੇ ਪਾਸੇ ਹਾਂ।
ਹਾਂ
ਪੂਰੀ ਕਹਿੰਦਾ ਮੈਂ ਡੰਗਰੇ ਵੇਚ ਦੇਣੇ।
ਹਾਣੀ ਵਾਲਾ ਉਧਰ
ਨਾਰਾਜ਼ ਨਹੀਂ ਕਰਨਾ ਕੋਈ ਕਿਸੇ ਵਾਸਤੇ
ਪੂਰੀ ਕਹਿੰਦਾ ਮੈਂ ਤਾਂ ਡੰਗਰੇ ਵੇਚ ਦੇਣੇ ਲੜਾਈ ਨਹੀਂ ਕਰਾਉਣੀ ਹੈਗੀ।
ਭਰਾ ਤਾਂ ਭੈਣ ਸੋਟਾ ਕਾ ਰੋੜ ਹੀ ਚੱਲੇ ਕੱਲ
ਕੰਮ ਖਰਾਬ ਹੋ ਸਕਦਾ ਏ
ਹੁਣ ਆਏ ਹੋ ਜਾਣਾ ਜਿਹਦੀ ਫੈਟ ਘੱਟ ਆ ਗਈ ਉਹਨੇ ਕਹਿਣਾ ਤੈਨੂੰ ਤਾਂ ਨਹੀਂ ਕੱਲ੍ਹ ਨੂੰ ਪਾਉਣਾ ਚੱਲ ਉੱਧਰ।
ਚੱਲ ਡੋਲੀ ਜਾ ਕੇ।
ਮੇਰੀ ਗੱਲ ਸੁਣ ਲੈ ਵੀਰ ਜੀ ਛੋਟਾ ਚ ਛੋਟਾ ਚੱਲਣ ਦੀ ਵਾਰੀ ਅੱਜ ਦੀ।
ਹਾਂ।
ਅੱਜ ਟਾਈਮ ਨਿਕਲ ਗਿਆ।
ਹਾਂ।
ਅੱਜ ਨਹੀਂ।
ਕਿੱਦਾਂ ਪੂਰੀ
ਅੱਜ ਅੱਜ ਉਹ ਨਹੀਂ ਹੋਇਆ ਉਦਘਾਟਨ। ਪਤਾ ਨਹੀਂ।
ਅੱਜ ਦਾ ਮੀਂਹ ਕਰਕੇ ਪਤਾ ਹੀ ਨਹੀਂ ਲੱਗਿਆ ਹੈਗਾ।
ਅੱਜ ਮੀਂਹ ਕਰਕੇ ਪਤਾ ਨਹੀਂ ਲੱਗਿਆ। ਕਟਾਏ ਦੀ?
ਰੀਬਨ ਕਟਾਈ।
ਰੀਬਨ ਰੀਬਨ ਕਟਾਇਆ ਤਾਂ ਕਿਹਨੇ ਕੱਟੀ ਦੀ?
ਤੇਰੀ
ਇਹ ਨਹੀਂ ਪਤਾ ਕਿ ਹੁਣ ਜਿਹੜਾ ਪਹਿਲਾਂ ਦੁੱਧ ਪਾਉਣ ਆਇਆ ਰੀਬਨ ਤਾਂ ਉਹਨੇ ਉਹਨੇ ਕੱਟਣਾ ਵਾ
ਹਾਂ। ਉਹਨੇ ਕੱਟਣਾ ਬਈ ਸ਼ਗਨ ਤਾਂ ਫਿਰ ਉਹਦਾ ਬਣਦਾ।
ਆ ਤੁਹਾਡੇ ਹਾਂ, ਕਿੰਨਾ 1100
ਵੀਰੇ ਕਿੱਥੇ
ਹੈ 1100 2100 2100 ਸ਼ਗਨ ਤਾਂ ਉਹਦਾ ਬਣਦਾ ਯਾਰ
1100 ਕਿਹੜਾ ਸ਼ਗਨ ਕਟਾ ਕੇ ਦੂਜੀ ਸਾਈਡ ਲਗਾ ਲੂ ਪਾਇਆ ਵੇ ਦੁੱਧ ਉਹ ਜੰਨੇ ਭਾਈ ਕਿਤੇ ਸ਼ਗਨ ਕਟਾ ਕੇ ਕੱਲ੍ਹ ਦੂਜੀ ਸਾਈਡ ਪਾਏ ਵੇ।
ਹਾਂਜੀ ਵੀਰ ਮੈਂ ਉਹੀ ਗੱਲ ਕਰਦਾ ਮੈਂ ਕਿਹਾ ਵਿਚਾਰੀ ਡੈਰੀ ਤਾਂ ਖਲਾਤ ਯਾਰ ਕਿਤੇ ਉਹੀ ਕੰਮ ਨਾ ਹੋ ਜਵੇ ਯਾਰ।
ਹਾਂ।
ਨਹੀਂ ਨਹੀਂ ਚੱਲ ਪਾਣੀ।
ਉਹ ਡੀਸੀ ਦੋ ਮਹੀਨੇ ਹਿਮਾਚਲ ਕੱਲੀ ਲਾਇਆ ਆ।
ਦੇਖ ਤਾਂ ਸਹੀ ਠੀਕ ਆ ਜੰਮੂ ਕਸ਼ਮੀਰ ਵਾਲੇ ਬਣਿਆ ਪਿਆ
ਜੰਮੂ ਕਸ਼ਮੀਰ ਲਾਇਆ ਦੋ ਮਹੀਨੇ ਲਾਦਾ ਏ।
ਦਾੜੀ ਦੂੜੀ ਐ ਸੈੱਟ ਕਰਾ ਲਈ ਦੇਖ ਲੈ।
ਹਮ, ਵਧੀਆ ਲੱਗਦਾ।
ਮੁੱਛਾਂ ਮਾਛਾਂ ਖੜੀਆਂ ਕਰਾ ਲਈਆਂ ਮੁੰਡੇ ਨੇ
ਡੀਸੀ ਉਦਾਂ ਇਹ ਠੰਡ ਨਹੀਂ ਲੱਗਦੀ ਨਾ ਬਾਈ। ਉਹ ਡੀਸੀ ਇਹਨੇ ਮੈਂ ਠੰਡ ਘੱਟ ਲੱਗਦੀ ਹੋਣੀ।
ਹਾਂ। ਉਹ ਠੰਡ ਤਾਂ ਲੱਗਦੀ ਨਹੀਂ
ਉਹ ਡੀਸੀ ਦਾੜੀ ਤਾਂ ਮੈਂ ਅੱਜ ਦੇਖੀ ਕੁੰਡਲਾਂ ਪਾਈ ਫਿਰਦਾ ਏ।
ਕੁੰਡਲਾ ਪਾਇਆ ਮੁੰਡਾ
ਕਹਿਣ ਦੀ ਗੱਲ ਹੈ ਠੰਡ ਨਹੀਂ
ਰੁਪਈਆ ਵੀ ਘੱਟੋ ਘੱਟ ਫਿਰ
ਹੈ
ਲੱਗਦੀ ਪੂਰੀ ਇੱਥੇ ਨੂੰ ਠੰਡ ਪੈਂਦੀ ਹੈ ਨਾ
ਹੂੰ 1500 ਦੇ ਇੱਕ ਆਇਆ ਹੈ।
ਕੋੜ ਨਾ ਠੀਕ ਹੈ। ਹੁਣ ਦਾੜੀ ਵਧੀਆ ਲੱਗਦੀ ਹੈ। ਪੂਰੀ ਤੈਂ ਨਹੀਂ ਕਰੇ ਕੁੰਡਲਾਂ ਪਾਈਆਂ।
ਹੋਰ ਠੀਕ
ਨਾ ਬਈ ਕੁੰਡਲਾਂ ਜੋਗੇ ਹੁੰਦੇ ਹੋ ਨਹੀਂ।
ਕਦੇ?
ਜਦੇ ਕੁੰਡਲਾ ਨਾਈ ਪਿਆ
ਪਹਿਲੇ ਚਕਾ ਦੇ ਤਕਰੀਬੀ ਆ। ਲੈ ਡੀ ਕਿੰਨੇ ਪੈਸੇ ਲੱਗ ਜਾਂਦੇ ਬਾਈ?
ਵੀ ਕਿੱਥੇ ਕਰਾ ਕੇ ਆਂਦਾ ਦਾੜੀ ਸੈੱਟ ਹਾਂ ਕਿਹੜੀ
ਖੰਨੇ ਵਾਲੇ।
ਖੰਨੇ ਤੋਂ ਕਰਾ ਕੇ ਮੁੱਛ ਖੁੰਡੀ ਗੋਰੀਏ ਹੈ।
ਜਗ੍ਹਾ ਰੋਪੜ ਕਿਹੜੀ ਜਗ੍ਹਾ ਨੂੰ
ਰੋਪੜ ਖੰਨੇ ਵਾਲੇ।
ਉਹ ਹੈ ਨਹੀਂ ਮੱਜੀ ਨਹੀਂ ਜਾਂਦੇ ਆਪਾਂ।
ਨੰਗਲ ਚੌਂਕ।
ਹਾਂ।
ਜਿਹਦੇ ਉਹਦੇ ਉਰਲੇ ਪਾਸੇ ਹੀ ਆ
ਬਾਈ ਡੀਸੀ ਨਹੀਂ ਪਛਾਣ ਹੁੰਦਾ ਦੇਖ ਲਓ ਡੀਸੀ ਹੀਰੋ ਆ ਪੂਰਾ ਮਾਲਾਂ ਦਾ।
ਨਹੀਂ ਪਰਖਾਲੀ ਵਾਲੇ ਅੱਡੇ 'ਚ।
ਨਹੀਂ
ਨਹੀਂ ਯਾਰ ਉਹ ਪਰਲੀ ਸਾਈਡ।
ਨੰਗਲ ਚੌਂਕ ਹੈ ਜਿੱਥੇ ਮੋਟਰਸਾਈਕਲ ਸਵਾਰ ਦੇ ਆ, ਉੱਥੇ ਦੁਕਾਨ ਨਹੀਂ ਹੈਗੀ
ਨੰਗਲ ਚੌਂਕ
ਉੱਥੇ
ਖੰਨੇ ਵਾਲਿਆਂ ਦੀ।
ਇੱਥੇ ਆ।
ਹਾਂ ਅੱਧਾ ਬਣਦਾ ਆਪਣਾ ਉੱਥੇ ਜਾਂਦਾ ਤਾਂ।
ਬਾਈ ਇਹ ਤਾਂ ਜਿਹੜਾ ਕਿਸੇ ਨੂੰ ਸੈੱਟ ਆ ਗਿਆ ਉੱਤੇ ਕਟਾਈ ਜਾਂਦਾ ਹੈਪੀ ਇਹ ਤਾਂ ਆਪਣਾ ਵਹਿਮ ਹੈ।
ਉਹ ਉਹਦੇ ਕਟਾਈ ਜਾਂਦਾ ਯਾਰ ਹੂੰ
ਉਹ ਤਾਂ ਇੱਕ ਨਾਮ ਬਣਿਆ ਪਿਆ ਹੈਪੀ ਹੈ।
ਹੂੰ, ਹੋਰ ਨਾਮ ਦੀ ਗੱਲ ਹੈ
ਅੱਜ ਕੱਲ ਨਵੇਂ ਮੁੰਡੇ ਵੀ ਬਥੇਰੇ ਕਾਰੀਗਰ ਆ।
ਉਹ ਵੀਰੇ ਨਾਮ ਬਣਿਆ ਵਾ ਜਿਹੜਾ ਉਸਤਾਦ ਹੈ ਨਾ ਉਸਤਾਦ ਪੁਰਾਣੀ ਆ ਉਹ।
ਹਾਂ। ਹਾਂ ਨਾ ਹਾਂ ਹੈ ਤਾਂ ਹੈਗਾ ਮੇਨ ਬੰਦਾ ਹੁਣ ਇਹਨਾਂ ਦਾ ਗਾਹਾਂ ਚੇਲੇ ਹੈ।
ਬੰਦਾ ਬਾਈ
ਉਹ ਖੰਨੇ ਆ ਉਹਦੇ ਕੋਲ ਹੁਣ ਜਾਂਦੇ ਨਹੀਂ
ਚੇਲਾ ਚੇਲਾ ਹੀ ਉਸਤਾਦ ਉਸਤਾਦ ਹੈ
ਹੂੰ
ਬੰਦੇ ਉਹਦੇ ਕੋਲ ਪਰ ਊਂ ਨਹੀਂ ਟਾਈਮ ਹੈਗਾ
ਚਾ ਚਾ ਜਿਹੜਾ ਖੰਨੇ ਵਾਲਾ ਨਾ ਉਹਦੇ ਕੋਲ ਤਾਂ ਬੰਦੇ ਹੁਣ ਵੀ ਕਹਿੰਦੇ ਆਉਂਦੇ ਨੇ ਜਿਹੜੇ ਪਹਿਲਾਂ ਬੁਕਿੰਗ ਲੈ ਕੇ ਆਉਂਦੇ ਨੰਬਰ।
ਹਾਂ। ਉਹ ਫਿਰ ਉੱਥੇ ਜਾ ਨਹੀਂ ਹੁੰਦਾ ਆਪਾਂ ਤੇ ਆਪਾਂ ਜਿਹੜਾ ਲੋਕਲ ਦੁਕਾਨਾਂ ਏ ਇਹ ਤਾਂ ਬਸ ਇੱਕ
ਹਾਂ।
ਨਾ ਕੁ- ਮੋਹਾਲੀ ਮੋਹਾਲੀ ਕੁੜੀ ਵੀ ਆ ਉਹ ਵੀ ਬਹੁਤ ਵਧੀਆ ਕਰਦੀ।
ਨਾਮ ਹੈ। ਉਹ ਮੁੱਛਾਂ ਲਾਉਂਦੀ ਨਾ ਦੂਏ ਲੋਟ।
ਨਾ ਨਾ ਬਣਾਉਂਦੀ ਵੀ ਆ ਉਹ
ਉਹ ਦੂਏ ਲੋਟ ਉਹ ਨਕਲੀ ਲਵਾਉਂਦੀ ਆ ਮਤਲਬ ਬਾਲ ਜੇ ਲਾ ਕੇ ਬਣਦੀ ਆ ਜਿਹੜੀਆਂ।
ਨਕਲੀ ਆ ਹਾਂ।
ਨਾ ਉਹ ਬਾਈ ਹੈਗੀਆਂ ਸਾਡੇ।
ਬਾਈ ਚੀਜ਼ ਆ ਉਹ
ਹੈਗੀ ਪੂਰੀ?
ਹੈਗੀ
ਚੀਜ਼ ਉਹ ਕੁੜੀ ਵੀ।
ਹਾਂ ਹੂੰ।
ਹੂੰ, ਉਹ ਵੀ ਬਹੁਤ ਗੱਲ ਕਰਾ
ਨਾ ਠੀਕ ਆ।
ਚੜਾਈ ਉਹਦੀ ਵੀ ਜਿਹੜੀ ਹੁੰਦੀ ਆ
ਨਾ ਡੀਸੀ ਇਹ ਮਤਲਬ ਸੇਕ ਕੇ ਕਰਦੇ ਕਿ ਕੋ ਕੈਮੀਕਲ ਆਇਆ ਕੋਈ?
ਕੈਮੀਕਲ ਤਾਂ ਲਾਉਂਦੇ
ਕਲਰ ਲਵਾ ਡੀ ਜੀ ਆ
ਉਹ ਨਾ ਕੈਮੀ ਮਾੜੀ ਉੱਪਰ ਗਿਰੀ ਜਾਂਦੀ ਉਹ।
ਹੂੰ।
ਫਿਰ ਉਹਨਾਂ ਮਰੋੜ ਕੇ ਨਾ ਨ- ਕੁੰਡੀ ਫਸਾਉਂਦੇ ਆ
ਇਹ ਤਾਂ ਮਤਲਬ ਮਿੱਟੀ 'ਚ ਪਾ ਕੇ ਫਿਰ ਬੰਨੀ ਆਉਣੀ ਆ ਨਾ।
ਹੂੰ।
ਤਿੰਨ ਘੰਟੇ।
ਹੂੰ।
ਤਿੰਨ ਘੰਟੇ।
ਚਲੋ।
ਡੀਸੀ ਹੁਣ
ਠੀਕ।
ਆਹਾ ਪੱਤੀਆਂ ਜਿਹੀ ਪਾ ਕੇ ਬੰਨਦੇ ਬਾਈ ਜਿਹੜਾ ਉਹ ਦੇਖਣੇ ਵਾਲਾ ਮਨੇ
ਦਾੜੀ ਵਰਗਾ ਲੱਗਦਾ ਹੈ ਹੈਨਾ
ਉਹ ਉਹੀ ਆ ਪੱਤੀਆਂ ਪਾਈਆਂ ਨਾ ਡੀਸੀ?
ਨਾਲੇ ਹੀ ਚੇੜ ਦਿੰਦੇ। ਪੱਤੀਆਂ ਜਿਹੀ ਪਾਈਆਂ ਇਹਦੇ
ਹਾਂ ਹਾਂ।
ਹਾਂ
ਜਿੱਦਾਂ ਇਹਦੇ ਬੜੀ ਦੀ ਨਾ।
ਪੱਤੀ ਜਿਹੀ ਪਾ ਕੇ ਬਸ ਮਰੋੜ ਦਿੰਦੇ ਆ।
ਹੂੰ।
ਡੀਸੀ ਕਿੰਨਾ ਟਾਈਮ ਕੱਢੂਗੀ ਦਾੜ੍ਹੀ ਹੁਣ ਇਹ?
ਕੱਢੂਗੇ ਦੋ ਮਹੀਨੇ।
ਤਿੰਨ।
ਇਹ ਤਾਂ ਨਹੀਂ।
ਨਾ ਵੱਧ ਕੱਢੂ
ਪਹਿਲਾਂ ਪਹਿਲਾਂ ਤਾਂ ਡੇਢ ਕੁ ਮਹੀਨੇ ਬਾਅਦ ਸੈੱਟ ਕਰਾਉਣੀ ਪੈਂਦੀ ਹੈ ਫਿਰ ਕਰ ਦਿੰਦੇ ਤਿੰਨ ਕੁ ਮਹੀਨੇ।
ਹਾਂ ਫਿਰ ਉਹਨਾਂ ਨੇ ਲੰਬੀ ਕਰਨੀ ਨਾ ਐ ਹੁਣ ਐ ਗੱਚਾ ਜਿਹਾ ਬਣਾਈ ਵੀ ਐ ਗੋਲ ਬਣਾਈ ਵੀ ਆ ਫਿਰ ਉਹਨਾਂ ਨੇ ਐ ਸ਼ੇਪ 'ਚ ਬਣਾਉਣੀ ਐ।
ਫਿਰ ਤਾਂ ਟਾਈਮ ਬਹੁਤ ਘੱਟ ਆ ਯਾਰ
ਹਾਂ।
ਬਹੁਤ ਘੱਟ ਟਾਈਮ ਹੈ
ਜਮੀ ਨਾਲ ਲਾ ਕੇ ਨਾ ਐ ਸ਼ੇਪ 'ਚ ਬਣਾਉਣੀ।
ਪੂਰੀ।
ਹਾਂ।
ਹੁਣ ਤਾਂ ਯਾਰ ਦੁੱਧ ਪਾਉਣ ਜਾਣਾ ਹੈ। ਮੋੜ 'ਤੇ ਬਹਿ ਕੇ ਪਹਿਲਾਂ ਰੇਟ ਲਵਾਈ ਵੀ ਕਿੱਧਰ ਕੰਡੇ ਦਾ ਵੱਧ ਉਧਰ ਜਾ।
ਹਾਂ ਮੈਂ ਕਹਤਾ ਠੀਕ ਹੈ ਮੈਂ ਕਹਿਣਾ ਮੈਂ ਕਿੱਧਰ ਆਵੇ।
ਰੇਟ ਵੀ ਫੈਟ ਵੀ
ਰੇਟ ਰੇਟ ਜਿੱਕਾ ਜੱਗਾ ਚੰਡੀਗੜ੍ਹ ਕੰਡੇ ਪਰ ਲੈ ਗਿਆ ਉੱਥੇ ਰੇਟ ਲੱਗਦਾ ਏ।
ਹੂੰ।
ਵੀ ਵੱਧ ਕਿਤੇ ਲੱਗਦਾ ਫਿਰ ਉਧਰ ਨੂੰ ਟਰਾਲਾ ਚਲੇ ਜਾਂਦਾ ਕੰਡੇ ਪਰ। ਉਹ ਕੰਮ ਕਰਨਾ ਹੈ।
ਹੁਣ ਬਾਈ ਡੋਲੀ ਦੇ ਕੇ ਉਹ ਮੋੜ 'ਤੇ ਖੜ ਜਾਏਗਾ ਨਾ ਕਿੱਧਰ ਆਈਏ? ਹਾਂ ਬਈ ਇੱਧਰ ਆਉਣ ਤੇ।
ਹੈੜੀ ਦੀ
ਆਪਣਾ ਆਇਓ ਯਾਰ ਚਾਰ ਤਿੰਨ ਚਾਰ ਕਿਲੋ ਤਾਂ
ਹੁਣ ਉਹ ਪੰਗਾ ਪੈ ਜਾਣਾ ਪੈਸਿਆਂ ਦਾ
ਹਾਂ।
ਪੈਂਦਾ।
ਕਹ ਬਈ ਇੱਧਰ ਤਾਂ ਛੇਤੀ ਪੈਸੇ ਮਿਲਦੇ ਇੱਧਰ ਲੇਟ ਮਿਲਦੇ।
ਪੈਸੇ ਪੂਰੀ ਕੋਈ ਸਕੀਮ ਆਈ ਹੈਗੀ ਵੀ ਨਾਲ ਦੀ ਨਾਲ ਮਿਲਦੇ।
ਹੁਣ ਇਹਨੇ ਪੁੱਛ ਲੂੰਗੇ ਆਫਰ ਕਿੱਧਰ ਜਾਂਦੀ ਆ।
ਚਲੋ।
ਆਫਰ ਪੁੱਛਣੀ ਪੈਣੀ ਆ।
ਪੂਰੀ ਬੂਟ ਗਿੱਲੇ ਹੁੰਦੇ ਅੱਜ ਪੂਰੀ ਵਾਲੇ ਬੂਟਾਂ ਨੇ ਨਜ਼ਾਰਾ ਦੇਣਾ ਜਿੱਥੇ ਨੂੰ ਮਰਜ਼ੀ ਪਾ ਕੇ ਕੱਢ ਲੈ। ਜਿਹੜੇ ਜਿੱਦਾਂ ਵਧੀਆ ਵਾਲੇ ਆ ਜਿੱਕਣ ਹੈਪੀ ਆ ਇਹ ਇਹ ਤਾਂ ਗਿੱਲੇ ਹੋ ਜੂਗੇ ਨਾ ਆਪਣੇ ਵਾਲੇ ਤਾਂ।
ਯਾਰ ਵਧੀਆ ਯਾਰ ਇਹ ਤਾਂ ਵਧੀਆ
ਪਾਣੀ ਪੈ ਵੀ ਗਿਆ
ਇਹਦਾ ਪਾਣੀ ਪੈ ਜਾਂਦਾ ਇਹਨੂੰ।
ਹੈਂ?
ਰਾਤੇ ਪੈ ਗਏ ਤੇ ਨਾ।
ਰਾਤੇ ਪੈ ਗਿਆ।
ਹੂੰ। ਸੁੱਕ ਗਏ ਤੇ ਪਰ।
ਤੈਨੂੰ ਨਹੀਂ ਦਿਖਦਾ ਅੱਜ ਕਿੱਧਰ ਗਿਆ। ਇਹ ਡੱਡੂ ਨਿਕਲੇ ਨਹੀਂ ਹੈਗੇ।
ਇਹ ਕਿਸੇ ਮਾਰ ਪਾ ਹੋਊਗਾ ਇਹ ਅੱਜ ਹੈ ਨਹੀਂ
ਇਹ ਡੱਡੂ ਅੰਦਰ ਹੀ ਹੈ ਨਿਕਲਿਆ ਨਹੀਂ ਹੈਗਾ ਅੱਜ।
ਦਿਹਾ ਦਿਹਾੜੀ ਪਾਉਣ ਗਿਆ
ਹੈ ਨਹੀਂ ਅੱਜ।
ਅੱਜ ਤਾਂ ਰੋਡੀ ਵੀ ਵਿਚਾਰਾ ਘਰੇ ਆ ਕਹਿੰਦਾ ਕੰਮ ਮਿਲਿਆ ਨਹੀਂ ਕਿਤੇ ਬੂਟਿਆਂ ਦਾ।
ਦਿਹਾੜੀਦਾਰ ਬੰਦੇ ਨੂੰ ਵੀ ਔਖਾ ਹੋ ਜਾਂਦਾ ਜਿਹਨੇ ਹੁਣ ਦਿਹਾੜੀ ਕਰਕੇ ਖਾਣਾ ਉਹਨੂੰ ਮੀਂਹ ਖਾਤਰ ਬਹੁਤ ਔਖਾ ਹੁੰਦਾ।
ਹੂੰ। ਪੂਰੀ ਪਤਾ ਕੀ ਗੱਲ ਆ ਇਹੋ ਜਿਹੇ ਬੂਟੇ ਮਿਲਦੇ ਹੀ ਨਹੀਂ ਹੈਗੇ।
ਹੂੰ।
ਜੇ ਮਿਲੂਗੇ ਤਾਂ ਗੱਡੀ ਨਹੀਂ ਜਾਣੀ ਜਿੱਥੇ।
ਪੱਟ ਨਹੀਂ ਆਉਣੇ।
ਲੋਡ ਨਹੀਂ ਹੋਣੀ ਗੱਡੀ ਗਿੱਲੇ ਮੈਂ ਜਾਂਦੀ ਨਹੀਂ ਹੈਗੀ।
ਤਿੰਨ ਚਾਰ ਦਿਨ ਦਾ ਗੈਪ ਪੈ ਜਾਂਦਾ।
ਹੂੰ।
ਨਾ ਪਾਲ ਤਾਂ ਪੈਣੀ ਚਾਰ ਪੰਜ ਦਿਨ ਦੀ ਗੱਲ ਮਿਲ ਜਾਂਦੀ ਜੀ
ਹੂੰ। ਆਹ ਸੜਕ ਇੱਕ ਮਾੜੀ ਜਿਹੀ ਸੁੱਕੀ ਆ ਬਾਈ ਇੰਨਾ ਕੁ ਟੋਟਾ ਬਾਕੀ।
ਉਹ ਸ਼ਰਾਬੀ ਤੰਗ ਤੇ ਵੇਚਾ ਮੈਂ ਵੇਚਾ ਰੱਖ
ਹਾਂ ਪਤੰਗਾਂ ਦਾ ਹਾਂ। ਇਹ ਤਾਂ ਕੱਲ ਵੀ ਪਿਆ ਵਿੱਚ ਆ ਉਰੇ ਦਾ
ਲੈ ਉਹ ਆਏ ਪਤੰਗ ਮੈਂ ਇੱਥੇ ਕਿੱਥੇ ਉੜਦੇ ਮਾਲਾ ਤਾਂ ਦੋ ਜੋ ਡੋਰ ਛੱਡਦੇ ਉਹ ਝੱਲੀਆਂ ਵਾਲੇ ਛੱਡਦੇ ਡੋਰ ਤਾਂ।
ਝੱਲੀਆਂ ਤੇ ਉੜਦੇ ਬਾਈ ਪਤੰਗ ਤਾਂ ਮਾਲਾ ਚ ਹਲੇ ਨਿਆਣੇ ਘੱਟ ਉਡਾਉਂਦੇ ਝੱਲੀਆਂ ਜ਼ਿਆਦਾ ਉੜਦੇ ਆ।
ਉਰੇ ਆਉਂਦੇ ਮਾਲਾ ਦੇਖ ਲੈ ਝੱਲੀਆਂ।
ਉਹ ਸੋਬੇ ਪੇ ਮੁੜ ਕੇ ਆਵੇਗੀ ਮੜੀ ਮੈਂ ਤਾਂ ਫਿਰ ਇਹਨਾਂ ਦਾ ਘਰ ਜਾਣਾ
ਕਿਹੜਾ? ਇਹ ਤਾਂ ਨਿਆਣੇ ਪੇਚਾ ਲਾਉਂਦੇ ਤਾਂ ਹੀ ਨੇੜੇ ਨੇੜੇ ਉੜਦੇ ਆ।
ਇਹ ਤਾਂ ਥੋੜੇ ਜਿਹੇ ਉੜਦੇ।
ਉਹ ਥੋੜੇ ਹੀ ਆ।
ਬਸੰਤ ਪੰਚਮੀ ਨੂੰ ਖਾਤੇ ਉੜਦੇ ਆਪਣੇ।
ਪਿੱਛੇ ਤਾਂ ਪੂਰੀ ਨੂੰ ਅਸੀਂ ਲਾਏ ਕਰਦੇ ਤੇ।
ਹਾਂ।
ਹੋਰ ਕੀ ਚੱਲਣ ਦੇ
ਕਿੱਥੇ?
ਛੱਡ ਕੇ ਖੁੱਲੀ ਡੋਰ।
ਛੱਡ ਛੱਡ ਕੇ ਦੂਰ।
ਦੀ ਤੈਂ ਵੀ ਉਡਾਏ ਪਤੰਗ?
ਡਾਂਗ ਨਾਲੇ।
ਪੂਰੀ ਪਤੰਗ ਬਹੁਤ ਵੱਢਿਆ ਕਰਦਾ
ਅਸੀਂ ਹੋਰ ਕਿਆ? ਪਿੱਤਰ ਇੱਕ ਹੋ ਗਿਆ।
ਹਾਂ।
ਡਾਂਗ ਸਾਡੇ ਕੋਲ ਨਾਲ।
ਪਿੱਤਰ ਹੋ ਗਿਆ।
ਡਾ- ਡਿੱਪੀ
ਉਧਰ ਕੱਲੂ ਹੋ ਗਿਆ।
ਇੰਨੇ ਪਤੰਗ ਉਡਦੇ ਨੇ।
ਬਹੁਤ ਜ਼ਿਆਦਾ ਲਾ ਲਏ ਨਹੀਂ ਪਤਾ ਹੈ
ਕ- ਪੂਰੀ ਉਡਾਏ ਆ ਪੇਚੇ ਲਾਏ ਆ।
ਬਹੁਤ।
ਹੋਰ ਲਾਲ
ਹਾਂ।
ਚਰਖੜੇ ਬੜੇ ਬੜੇ ਆਏ ਕਰਦੇ ਤੇ।
ਪਤੰਗ ਤਾਂ ਬਹੁਤ ਆਏ ਨੇ
ਡਿੰਪੀ ਹੋਇਆ।
ਕੀ ਹੋਇਆ
ਚੜਖੜੇ
ਹੋਰ
ਚਰਖੜੇ ਬੜੇ ਬੜੇ ਆਏ ਕਰਦੇ ਡੋਰਾਂ ਦੇ।
ਪਿ- ਪਿੱਤਰ ਨੇ ਤਾਂ ਪਤੰਗ ਵੀ ਬਹੁਤ ਵਿੱਚੇ
ਇਹ ਸ਼ੌਂਕ ਤਾਂ ਉਹਨੇ ਬਹੁਤ।
ਹਾਂ ਹੁਣ?
ਹੁਣ ਸ਼ੌਂਕ ਘਟ ਜਾਂਦਾ।
ਉਹ ਦੇਖ ਲੈ ਕਿੱਥੇ ਕੰਮ ਤਿੰਨ ਦਿਨਾਂ ਦੇ ਘਰ ਤੇ ਲੈ ਕੇ। ਡੋਰ ਇੱਥੇ ਤੱਕ ਹੁੰਦੀ ਸੀ
ਨਹੀਂ ਪੂਰਾ ਛੱਡ ਕੇ ਲਾਇਆ ਕਰਦੇ ਨੇ ਪੂਰੀ। ਵਿੱਚ।
ਪੂਰੀ ਛੱਡ ਕੇ ਡੋਰ।
ਯਾਰ ਡੋਰਾਂ ਵੀ ਸਸਤੀਆਂ ਨੇ ਬਾਈ। ਜਾਂ 100
ਡੋਰ ਅੱਜ ਕੱਲ੍ਹ ਮਹਿੰਗੀ
ਧਾਗਾ ਡੋਰ ਤੀ।
ਜਾਂ 100 ਰੁਪਏ ਦਾ ਝਟ ਖੜਾ ਜਾਂਦਾ ਤੇ ਨਾ ਪੂਰੀ।
ਹਾਂ ਨਾ 100 ਦੀ ਤਾਂ ਇੱਕ ਰੀਲ ਆਉਂਦੀ ਸੀ।
ਹਾਂ। ਹਾਂ।
ਕਿੰਨੇ ਕਿੰਨੇ ਲੈ ਕੇ ਆਇਆ ਕਰਦੇ ਪੂਰੀ ਗੱਲ
ਜਾਂ 100 ਕੁ ਰੁਪਏ ਦੀ ਇੱਕ ਰੀਲ ਆਉਂਦੀ ਸੀ 50 ਦੀ 100 ਦੀ।
ਕਿੰਨੇ ਰੀਲਾਂ ਲਿਆ ਕਰਦੇ ਨੇ?
ਦੋ ਤਿੰਨ।
ਤਿੰਨ ਕੇ ਸਰ ਜਾਂਦਾ
ਹਾਂ ਬਸੰਤ ਪੰਜ ਨੂੰ ਵੱਧ ਲੱਗ ਜਾਂਦੇ ਨੇ।
ਹਾਂ।
ਐ ਪਤਾ ਲੱਗੇ ਕਰਦਾ ਤਾ ਉਹ ਫਲਾਣਾ ਦਾ ਗਿਆ ਜੀ।
ਕੁੱਕਾ ਵੱਜਦੀ ਤੇ
ਕੁੱਕਾ ਪੂਰੀਆਂ
ਕੂਕਾਂ ਵੱਜਦੀਆਂ ਤੇ ਆ
ਉਹ ਤਾਂ ਚਾਈਨਾ ਡੋਰ ਤਾਂ ਜਦੇ ਮਾਰਦੀ ਮਿੰਟ ਚ ਵੱਢ ਕੇ
ਚਾਈਨਾ ਦਾ ਹੁਣ ਜੇ ਆਈ ਆ ਪਹਿਲਾਂ ਤਾਂ ਨਹੀਂ ਦੀ
ਪੂਰੀ ਪੂਰੀ ਵੱਜਦੀ
ਪਹਿਲਾਂ
ਹੈਗੀ ਯਾਰ।
ਸੀ
ਨਹੀਂ ਤੀ ਹੈਗੀ ਪਹਿਲਾਂ ਤਾਂ ਧਾਗੇ ਹੀ ਚੱਲਦੇ ਸੀ ਜਾਂ ਤਾਂ ਗੈਂਡਾ ਡੋਰਾਂ ਚੱਲਦੇ ਨੇ ਵੀ ਗੈਂਡਾ ਡੋਰ ਹਾਂ ਗੈਂਡਾ ਡੋਰ।
ਹੂੰ, ਚਾਈਨਾ ਦਾ ਗੈਂਡਾ ਡੋਰ?
ਗੈਂਡਾ ਡੋਰ ਪਾਉਂਦੇ ਸੀ
ਹੈੜੀ ਜੀ ਗੈਂਡਾ ਦੇਖੀ।
ਬਾਈ ਇਹ ਤਾਂ ਭੀਮੇ ਦੇ ਘਰ ਭੀਮੇ ਦੇ ਘਰ ਜਾਇਆ ਕਰਦੇ ਤੇ।
ਗੈਂਡਾ ਡੋਰ।
ਦੇਖੀ ਭੀਮੇ ਦੇ ਘਰ ਜਾਇਆ ਕਰਦੇ ਤੇ।
ਉੱਥੇ ਵੀ ਬਹੁਤ ਪਤੰਗ ਰੱਖੇ ਹੁੰਦੇ ਸੀ ਯਾਰ
ਪੂਰੀ ਨੀ ਦੇਖੋ ਡੋਰਾਂ ਦੇ ਨਾਮ ਗੈਂਡਾ ਡੋਰ ਹੋਰ ਕਿਹੜੀ ਸੀ?
ਬਹੁਤ ਡਿਊਟੀ ਜਾਤਾ
ਹੋਰ ਪਤਾ ਨਹੀਂ ਕਿਹੜੀ ਦੇ ਹੁਣ ਤਾਂ ਭੁੱਲ ਭੱਲ ਗਏ।
ਹਾਂ?
ਹੁਣ ਤਾਂ ਭੁੱਲ ਭੱਲ ਗਏ।
ਤੇ ਹੋਰ ਕਿਹੜੀ ਡੋਰ ਸੀ?
ਡੋਰਾਂ ਨਾਲ ਨਹੀਂ ਪਤਾ ਬਹੁਤ ਹੀ ਜਾਤਾਂ
ਇੱਕ ਰੰਗ ਬਰੰਗੀ ਜੀ ਹੁੰਦੀ ਸੀ ਜਿਹੜੀ ਸੱਤ ਰੰਗੀ।
ਹਾਂ ਇੱਕ ਸਤਰੰਗੀ ਜੀ ਹੁੰਦੀ ਸੀ।
ਸੱਤ ਰੰਗੀ?
ਹਾਂ। ਉਹਦੇ ਚ ਕਈ ਰੰਗ ਹੁੰਦੇ ਤੇ।
ਹਾਂ।
ਯਾਰ ਪਹਿਲਾਂ ਜਦ ਰੁਪਈਏ ਦੀ ਦਾ ਖਾਨੀ 10 ਮੀਟਰ ਕਿੰਨੀ ਮਿਲਦੀ ਹੁੰਦੀ ਸੀ? ਇੰਨੀ ਕੁ ਮਿਲਦੀ ਸੀ।
ਹਾਂ
ਚੜਕੜੀ ਭਰ ਜਾਂਦੀ ਸੀ।
ਹੈਨਾ?
ਰੁਪਈਏ ਦੀ ਮਿਲੇ ਕਰਦੀ ਸੀ ਨਾ ਸੀ।
ਹਾਂ ਰੁਪਈਏ ਦੀ ਖਾਨੀ 5 ਮੀਟਰ
10 ਰੁਪਏ ਦੀ ਝੜਕੜੀ ਭਰ ਜਾਂਦੀ ਸੀ ਅੱਧੀ।
ਹੁਣ ਇਹਦਾ ਸੀ
ਖਾਨੀ 10 5 ਮੀਟਰ ਖਾਨੀ ਕਿੰਨੀ ਮਿਲਦੀ ਹੁੰਦੀ ਇੱਕਣੇ ਚ ਕੁਛ ਹੁੰਦਾ ਤਾ
10 ਰੁਪਏ ਦੀ ਚੜਕੜੀ ਭਰ ਜਾਂਦੀ
ਜਿੱਥੇ ਹੁਣ ਅਸੀਂ ਹੁਣ ਹੁਣ ਖੜੇ ਆ ਇੱਥੇ ਦੀ ਗੁੱਲੀ ਡੰਡਾ ਖੇਡੇ ਕਰਦੇ ਕੱਚਾ ਹੁੰਦਾ ਸੀ ਜਦ।
ਹਾਂ। ਹਾਂ
50 ਰੁਪਏ ਦਾ ਉਹ ਆ
ਹਾਂ ਕੱਚਾ ਹੁੰਦੇ ਵਿੱਚ
ਇਹ ਕੱਚਾ ਹੁੰਦਾ ਤਾ।
ਜਾਂਦਾ ਤਾ
ਆਹ ਏਰੀਆ।
ਭਾਈ ਗੁੱਲੀ ਡੰਡਾ ਖੇਡੇ ਕਰਦੇ ਤੇ।
ਹਾਂ ਗੁੱਲੀ ਡੰਡਾ ਖੇਡਦੇ ਹੁੰਦੇ ਸੀ
ਬੱਲੇ ਬੱਲੇ
ਗੋਲੀਆਂ ਬਹੁਤ ਖੋਲੀਆਂ ਪੂਰੀ
ਗੋਲੀਆਂ
ਨਹੀਂ ਪੂਰੀ ਤੁਹਾਡੇ ਟਾਈਮ 'ਚ ਜਿਹੜੇ ਲੁਕਣ ਮਚੀਚੇ ਖੇਲੇ ਕਰਦੇ ਨੇ ਉਹ ਵੀ ਖੇਲੇ ਆ?
ਬਹੁਤ ਖੇਲੇ ਅਸੀਂ
ਹਾਂ
ਬਹੁਤ
ਤਾਂ ਬਹੁਤ
ਚੋਰ ਸਿਪਾਹੀ ਬਹੁਤ ਖੇਲੇ।
ਕਿੱਥੇ ਲੁਕਦੇ ਨੇ?
ਹੁਣ ਆਏ ਯਾਰ ਹੁਣ ਸਾਰੇ ਨਿਆਣੇ ਆਪਣੇ ਆਪਣੇ ਘਰ ਬਹਿ ਜਾਂਦੇ ਜਾਂ
ਕੁੱਪਾਂ 'ਚ
ਹਾਂ
ਤਾਂ ਕਿੱਥੇ
ਪੂਰੀ ਦਾ ਘਰਾਂ ਖੇਡੇ ਕਰਦੇ ਸੀ ਪੂਰੀ ਮਕਾਨ ਪਾਇਆ
ਨਹੀਂ ਪੂਰੀ ਪਿੰਡ 'ਚ ਵੀ ਲੁਕ ਜਾਂਦੇ ਤੇ ਕਿਸੇ ਦੇ ਹਾਂ
ਹੋਰ ਕੀ ਆ ਲੈ ਲੈ ਉਹ ਪਰਲੀ ਸੜਕ ਕੁਆਰੀਆਂ 'ਚ ਵੜ ਜਾਂਦੇ ਤੇ।
ਪੂਰੀਆਂ ਦੀ ਉੱਪਰ ਛੱਤ ਓਏ ਪੂਰੀਆਂ ਦੀ ਉੱਪਰ ਛੱਤੀ ਦੇ ਉੱਪਰ ਚੜ੍ਹ ਜਾਣਾ ਬਾਈ।
ਹਾਂ। ਲੈ ਆ ਲੈ ਲੈ ਇੱਧਰ ਨੂੰ ਕਣਕਾਂ ਗਿਆ ਪੂਲੀਆਂ ਗਿਆ ਜਿਹੜਾ ਕੋਈ ਹੁੰਦਾ ਤਾਂ ਜੀਰੀਆਂ ਹੁੰਦੀਆਂ ਵਿੱਚ
ਇੰਨਾ। ਵਿੱਚੇ ਲੁਕ ਜਾਣਾ।
ਉੱਥੇ ਲੋਕ ਜਾਣਾ।
ਲੁਕਣਾ ਹੋਰ ਕਿਆ
ਇੱਕ ਵਾਰੀ ਕੁਲਵਿੰਦਰ ਦੇ ਨਹੀਂ ਤਾਂ ਹੱਥ ਪੈਰ ਬੰਨ੍ਹਤੇ ਜਾਂ ਮੂੰਹ ਭਰ ਗਿਆ। ਤੇ ਉਹਦੀ ਮੰਮੀ ਆਈ ਕਹਿੰਦੀ ਮੇਰਾ ਮੁੰਡਾ ਮਾਰਨਾ ਤੂੰ ਹੱਥ ਵੀ ਬੰਨਤੇ ਪੈਰ ਭੱਜ ਲਿਆ ਬਾਈ।
ਹਾਂ ਲੈ ਪੂਰੀ। ਜਿੱਕਣਾ ਤੁਸੀਂ ਪੜੇ ਕਰਦੇ ਰਹੇ ਪਹਿਲਾਂ ਨਿਆਣੇ ਵੀ ਚੱਕ ਕੇ ਲੈ ਕੇ ਜਾਇਆ ਕਰਦੇ ਨੇ ਘਰ ਤੇ।
ਹੋਰ ਕਿਆ ਕਰਦੇ ਮਾਸਟਰਾਂ ਨੂੰ ਆਪ ਦੱਸਣਾ ਜੀ ਫਲਾਣਾ ਆਉਂਦਾ ਨਹੀਂ ਫੇਰ ਘਰ ਨੂੰ ਆਉਣਾ ਫੇਰ ਚੱਕ ਲੈ ਕੇ ਜਾਣਾ।
ਹਾਂ ਹਾਂ ਜ- ਲੱਤਾਂ ਮਾਰਦੇ ਆ।
ਪਹਿਲਾਂ ਫਲਾਣਾ ਮੈਂ ਖੇਲਦਾ। ਘੜੀਸਾ ਹੀ ਪੈਂਦਾ
ਇਹ ਮਾਸਟਰਾਂ ਨੇ ਮਾਸਟਰਾਂ ਨੂੰ
ਲੈ ਤੇਰਾ ਆੜੀ ਅਸੀਂ ਗਏ ਉਹਨੂੰ ਜਿਹੜਾ ਉਹ ਨੀ ਕਿਆ ਨਾਮ ਉਹਦਾ ਲਾਡੀ ਆ ਕਿਆ ਨਾਮ ਉਹਦਾ ਜਿਹੜਾ ਮਿਸਤਰੀ ਬਣਿਆ ਵਾ ਹੁਣ
ਹਾਂ ਲਾਡੀ ਹਾਂ
ਹਾਂ ਹਾਂ ਅੱਗੇ ਕਹਿੰਦਾ ਬਾਬੇ ਆ ਗਏ ਮੇਰੇ ਚ ਭੂਤ ਆ ਗਿਆ।
ਉਹਨੂੰ ਲੈਣ ਗਏ ਬਾਈ। ਠੀਕ ਹੈ ਹਾਂ ਬਾਈ ਅਸੀਂ ਰਾਜੂ ਵੀ ਤਿੰਨ ਚਾਰ ਜਣੇ ਚਲੇ ਗਏ ਘਰ ਤੇਰਾ ਆੜੀ ਦਾਤੀ ਚੱਕ ਕੇ ਖੜ ਗਿਆ ਕਹਿੰਦਾ ਜੇ ਕਿਸੇ ਮੈਨੂੰ ਹੱਥ ਲਾਇਆ ਵੜ ਦੂੰ।
ਬਾਬੇ ਆ ਗਿਆ।
ਬਹੁਤ ਮਾਸੇ ਲੱਦਦੇ Jatt
ਹਾਂ
ਟਾਈਮ ਤਾਂ ਬਾਈ ਹੁਣ ਨਹੀਂ ਹੁਣ ਤਾਂ ਮੈਡਮਾਂ ਹੀ ਲੈ ਜਾਂਦੀ ਆ ਘਰ ਤੇ ਆ ਕੇ ਨਿਆਣੇ।
ਯਾਰ ਹੁਣ ਹੁਣ ਮੈਡਮਾਂ ਕੋਈ ਕੁੱਟਦੀਆਂ ਵੀ ਨਹੀਂ ਡਰਦੀਆਂ ਮਾਰੀਆਂ ਜਿਹਨੇ ਹੁਣ ਥੱਪੜ ਮਾਰਤਾ
ਉਹ ਮਾ ਸਾਡੀ ਵੜਨ ਤਾਂ ਨਾ ਮੈਂ
ਹਾਂ।
ਉਹਨੂੰ ਜਦੇ ਕੱਢ ਦਿੰਦੇ ਆ।
ਦੱਸਾਂ ਸਾਡੀ ਬਣ ਕਰਨਾ ਪਾ ਕੇ ਉਰੇ ਮੁੰਡੇ ਪੁੱਠਾ ਮਾਰੇ ਕਰਦੀ ਸੀ।
ਹਾਂ।
ਹਾਂ ਜਾਂ ਤਾਂ ਬਹੁਤ ਕੁਟਾਈ ਹੁੰਦੀ
ਕਟਾਈ ਹੋਈ ਪੂਰੀ ਹੂੰ।
ਪੂਰੀ
ਸੀ ਪੂਰੀ ਖਾਂਦੇ ਤੇ ਯਾਰ ਅਸੀਂ ਰੱਜ ਵੀ।
ਹੁਣ ਹੁਣ ਤਾਂ ਘਟ ਗਈ ਹੈ।
ਹੁਣ ਨਹੀਂ। ਹੁਣ ਨਹੀਂ ਹੁਣ ਸਕੂਲੇ ਛੱਡ ਤੇ।
ਹੁਣ ਘਟ ਗਏ।
ਠੀਕ।
ਜਦ ਮੈਨੂੰ ਤਾਂ ਗੁੜ ਮੰਗਾਈ ਕਰਦੀ ਸੀ ਲਾਲਾ ਲਾਲਾ
ਜਿਹੜੀ ਦੀਕਾ ਮੈਡਮ ਹੈ ਬਹੁਤ ਕੁੱਟਦੀ ਹੁੰਦੀ ਸੀ ਨਾ
ਹਾਂ।
ਉਹ ਗੁੜ ਲਿਆਓ ਕਿਤੇ ਆਏ ਕਿੰਨੇ ਦਾ ਰਸ ਲਿਆਓ।
ਲੱਸੀ ਵੀ ਮੈਡਮ ਪਤਿਆ ਲੈਂਦੇ ਤੇ।
ਅਸੀਂ ਆ
ਹੋਰ ਕੀ ਜਦ ਦੇਖੇ ਮੈਡਮਾਂ ਕੁੱਟਣੇ ਮੈਡਮ ਜੀ ਅੱਜ ਅਸੀਂ ਲੱਸੀ ਬਣਾਈ ਆ ਆ ਬੱਲੇ ਆ ਜਾ ਮੇਰਾ ਛੇੜ ਜਾ ਆਪਣੇ ਕੇ ਲੈ ਗਿਆ।
ਦੀਕਾ ਮੈਡਮ ਬਹੁਤ ਕੁੱਟੇ ਕਰਦੀ
ਜਾ ਕੇ ਲੈ ਕੇ ਆ।
ਬਾਈ ਕਿਹੜੀ ਡੀਸੀ ਬਾਈ ਕਿਹੜੀ ਡਰੈਸ ਪਾ ਕੇ ਜਾਇਆ ਕਰਦੇ ਨੇ?
ਨਿੱਕਰਾਂ ਕਾਲੇ ਰੰਗ ਦੀ।
ਲੈ।
ਉਹ ਕਹਿੰਦੀ ਕਿ
ਨਿਕਲਾ ਪਾ ਕੇ ਜਾਇਆ ਕਰਦੇ ਨੇ ਪੂਰੀ।
ਜਦ ਨੰਦੇ ਰਹੇ ਆ ਮੈਨੂੰ ਪਤਾ ਹੈ।
ਪੈਂਟਾਂ ਦੀ ਹੈਗੀ ਆ।
ਹੈਗੀ ਤੇ ਬੈਂਟਾਂ ਵੀ
ਹਾਂ ਹਾਂ
ਪੈਂਟਾਂ ਵੀ ਨਿਕਲੀ ਪਾ ਦਿੰਦੇ ਤੇ ਮੈਨੂੰ ਕੁਛ ਨਹੀਂ ਕਹਿੰਦੀ ਸੀ
ਜਿਹੜੀ ਅੰਗਰੇਜ਼ਾਂ ਅੰਗਰੇਜ਼ ਪਾਏ
ਯਾਰ ਜਦ ਕਿਆ ਹੁੰਦਾ ਤਾਂ ਯਾਰ ਇਹਦੇ ਥੈਲਿਆਂ ਦੇ ਝੋਲੇ ਹੁੰਦੇ ਤੇ
ਉਹ ਥੋੜੀ
ਕਰਦੇ ਤੇ ਉਹ ਪਾਉਂਦੇ
ਬਸ ਫਿਰ।
ਜਦ ਕਿਹੜੇ ਦੂਏ ਹੁੰਦੇ ਤੇ
ਪੁਲਿਸ
ਤੁਹਾਡੇ ਟਾਈਮ 'ਚ ਹੈਗੇ ਥੈਲੇ ਢੋਲ
ਥੈਲੇ ਵਾਲੇ ਚੱਲਦੇ ਤੇ ਦੂਆ ਹੁਣ ਹੁਣ ਤੈਨੂੰ ਪਤਾ ਕਿ ਜਦ ਤਾਂ ਇੰਨਾ ਹੋਣ ਨਹੀਂ ਤਾਂ ਹੁੰਦਾ ਹੈਗਾ
ਹਾਂ ਹਾਂ ਥੈਲੇ ਵਾਲੇ
ਤਰੱਕੀ।
ਇਹਦੀ ਪੂਰੀ ਤੁਹਾਡੀ ਨੇਤਰ ਦੀ ਬੀਬੀ ਸੂਏ ਕਰਦੀ ਜਿੱਪ ਲਾ ਕੇ ਨਾ।
ਚਲੋ ਭਾਈ ਥੈਲਿਆਂ ਵਾਲੇ ਝੋਲਾ ਉਹ ਚੱਕ ਤਾ ਹਾਂ।
ਬਹੁਤ ਵਧੀਆ
ਥੈਲੇ ਸੂਣ ਵਾਲੇ।
ਤਰੱਕੀ ਕਰ।
ਜਿੱਥੇ ਹੁਣ ਸੋਨੀ ਨੇ ਦੁਕਾਨ ਪਾਈ ਲੱਕੜੀ ਵਾਲੇ ਨੇ
ਬਣਦਾ ਉਹ ਥੈਲੇ ਕਾਲੀ ਜਿੱਪ ਲਾ ਕੇ ਉਹਨੂੰ ਥੈਲੇ ਨੂੰ।
ਹਾਂ।
ਹਾਂ ਬਹੁਤ ਵਧੀਆ ਬਣਦਾ।
ਸੋਨੀ ਲੱਕੜੀ ਦੀ ਦੁਕਾਨ ਦੇਖਿਆ ਪਾਈ ਹੈ ਉੱਥੇ ਨਾ ਮੈਂ ਸਾਈਕਲ ਹੀ ਲੈ ਕੇ ਆਇਆ
ਹਾਂ ਹਾਂ।
ਉਹਦਾ ਰਿਵਾਜ ਹੁਣ ਵੀ ਚੱਲ ਪਿੱਛੇ ਆਪਾਂ ਲੈ ਕੇ
ਤੇ ਦੂਈ ਛੋਟੀ ਜਿਹੜੀ ਇੰਨਾਂ ਨਾਲ ਚਲਾਉਂਦੇ ਆ
ਹਾਂ।
ਜਾਂਦੇ ਆ ਉੱਥੇ ਬੜੇ
ਆਪਣੇ ਖਾਤਰ ਮੇਰੇ
ਅੱਛਾ।
ਲੱਗੇ ਟੁੱਟੇ ਉਹਨਾਂ
ਯਾਦ ਆ।
ਉਹ ਆ ਕਿਆ ਕਰਤਾ?
ਬੱਲੇ।
ਆ 10 ਦੇ 20 ਬਣਾਤੇ ਦੇਖ ਲੈ ਉਹਨੇ।
ਫਿਰ 50 ਰੁਪਏ ਦਾ ਮਿਲਦਾ।
ਕਿੱਦਾਂ ਇਹਦਾ
ਲੈ ਆ ਕਰੀ ਹੱਥ। ਆ 10 ਦੇ 20 ਬਣਾਤੇ। ਆ ਕਿਆ ਕਰਤਾ?
ਉਹ ਪਾੜਨਾ ਦੇ ਉਹ ਦਸ ਰੁਪਏ ਪਾੜ ਤੇ। ਪੂਰੀ ਯਾਰ ਦਵਾਈ ਦਿੰਦਾ ਕੋਈ ਚੀਜੀ।
ਦੋ ਬਣ ਗਏ ਦੋ ਬਣ ਗਏ ਨਾ। ਤੀਜੀ ਲੇਟ ਚੱਲੀ ਹੁਣ ਦੋ ਹੋ ਗਏ।
10 ਰੁਪਏ ਪਾੜ ਤੇ ਇੱਧਰ ਗੁੱਸਾ ਖਾ ਕੇ।
ਮੇਰੇ ਦੇਖ ਲਾ।
ਘਰ ਨੂੰ ਜਾਣਾ?